ਹਾਂਜੀ, ਕਿਵੇਂ ਹੋ? ਠੀਕ ਹੋ ਭਰਾਵੋ? ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਲਹਿਰਾ ਬੇਗਾ ਦੇ ਵਿੱਚ। ਮੰਡੀ ਵਧੀਆ ਲੱਗੀ ਹੈ ਜੀ, ਖੇਤਾਂ ਦੇ ਵਿੱਚ ਮੰਡੀ ਲੱਗੀ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ, ਲਾਈਕ ਕਰ ਦਿਓ। ਆਪਣਾ YouTube channel ਆ ਬਾਈ ਜੀ JATT LIFE 76। ਤੇ ਬਾਈਆਂ ਦਾ ਚਾਹ ਦਾ, ਪਾਣੀ ਦਾ, ਰੋਟੀ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ। ਤੇ ਰੋਟੀ ਦੇ ਨਾਲ ਬਾਈ ਲੱਸੀ ਦਾ ਵੀ ਪ੍ਰਬੰਧ ਕਰਿਆ ਹੋਇਆ ਤੜਕੇ ਵੇਲੇ ਦਾ, ਠੀਕ ਹੈ ਜੀ। ਤੇ ਮੰਡੀ ਤੁਸੀਂ ਦੇਖੋ ਬਾਈ ਜੀ, ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਣਾ ਤੇ ਵੀਡੀਓ ਨੂੰ ਬਾਈ ਸ਼ੇਅਰ ਕਰਨਾ। ਤੁਹਾਡੀ ਗੱਲ ਕਰਾਵਾਂਗੇ ਆਪਾਂ ਜਿਹੜੇ ਭਰਾ ਮੰਡੀ ਲਾਉਂਦੇ ਆ ਬੇਗੇ ਲਹਿਰੇ ਦੀ, ਉਹਨਾਂ ਵਾਲੀ ਤੁਸੀਂ ਗੱਲ ਸੁਣਿਓ ਗੌਰ ਦੇ ਨਾਲ, ਠੀਕ ਹੈ ਜੀ। ਗੱਲ ਸੁਣ ਕੇ ਵੀਡੀਓ ਸ਼ੇਅਰ ਕਰ ਦਿਓ ਭਰਾਵੋ, ਜਿਹੜੇ ਜਿਹੜੇ ਭਰਾ ਨੂੰ ਜਾਣਦੇ ਆ ਤੇ ਮੰਡੀ ਦੇ ਵਿੱਚ ਆਉਂਦੇ ਹੈਗੇ, ਠੀਕ ਆ। ਹੋਰ ਭਰਾ ਵੀ ਆਓ ਮੰਡੀ ਦੇ ਵਿੱਚ ਤੇ ਮੰਡੀ ਦੀਆਂ ਰੌਣਕਾਂ ਨੂੰ ਵਧਾਓ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ ਜੀ। ਤੇ ਆਜੋ ਜੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਉਣੇ ਆ ਬੇਗੇ ਲਹਿਰੇ ਦੀ ਬੱਕਰਾ ਮੰਡੀ ਦੀ ਵੀਡੀਓ ਜੀ। ਆਜੋ ਫਿਰ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂਗੇ ਬੱਕਰੀਆਂ ਦੀ ਮੰਡੀ ਦੇ ਵਿੱਚ ਲਹਿਰੇ ਬੇਗੇ। ਦੇਖ ਸਕਦੇ ਹੋ ਤੁਸੀਂ, ਪਹਿਲਾਂ ਤੁਸੀਂ ਪਾਣੀ ਦਾ ਤੇ ਪ੍ਰਬੰਧ ਦੇਖੋ ਬਹੁਤ ਆ ਬਾਈਆਂ ਦਾ, ਰੋਟੀ ਦਾ, ਨਾਲ ਲੱਸੀ ਵੀ ਮਿਲਦੀ ਆ ਬਾਈ ਜੀ। ਦੇਖੋ ਵੀਡੀਓ ਦੇ ਵਿੱਚ ਤਾਜ਼ੇ ਤਾਜ਼ੇ ਪ੍ਰਸਾਦੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। YouTube channel ਆਪਣਾ JATT LIFE 76 ਹੈ, ਦੇਖ ਸਕਦੇ ਹੋ। ਵਾਹਣ ਵਾਲੇ ਪਏ ਆ ਵਿਹਲੇ ਤੇ ਮੋਟਰ ਜਾਂਦੀ ਆ ਚੱਲੀ ਤੇ ਕੰਮ ਪੂਰਾ ਸਿਖਰਾਂ ਤੇ ਹੈ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੀ, ਪ੍ਰਸਾਦਾ ਪਾਣੀ ਤਿਆਰ ਮਾਈਆਂ ਵੱਲੋਂ ਹੋ ਰਿਹਾ। ਦੇਖ ਸਕਦੇ ਹੋ ਜੀ, ਬਾਈ ਛਕੀ ਜਾਂਦੇ ਆ ਪ੍ਰਸਾਦੇ। ਖਾਨ ਪਹੁੰਚ ਗਿਆ ਮੰਡੀ ਦੇ ਵਿੱਚ ਰਾਮਪੁਰੇ ਵਾਲਾ। ਠੰਡਾ ਪਾਣੀ। ਕਿਵੇਂ ਖਾਨ, ਓਕੇ ਆ?
ਚੜ੍ਹਦੀ ਕਲਾ।
ਚੜ੍ਹਦੀ ਕਲਾ, ਠੀਕ ਹੈ ਜੀ। ਲਓ ਬਾਈ, ਲੰਗਰ ਦਾ ਨਜ਼ਾਰਾ ਖਾਨ ਕਹਿੰਦਾ।
ਨਜ਼ਾਰਾ ਲੰਗਰ ਦਾ।
ਦੇਖ ਸਕਦੇ ਹੋ ਬਾਈ ਜੀ, ਸਾਦਾ ਛਕ ਰਿਹਾ ਬਾਈ ਆਪਣੇ, ਚਾਰ, ਲੱਸੀ ਸਭ ਕੁਝ ਨਾਲ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਬਹੁਤ ਵਧੀਆ ਪ੍ਰਬੰਧ ਆ ਬਾਈਆਂ ਦਾ। YouTube channel ਹੈਗਾ ਆਪਣਾ JATT LIFE 76, ਤੁਸੀਂ ਸਬਸਕ੍ਰਾਈਬ ਕਰ ਦਿਓ। ਪ੍ਰਸਾਦਾ ਪਾਣੀ ਬਿਲਕੁਲ ਤਿਆਰ ਆ, ਉਸ ਭਰਾ ਖਾ ਕੇ ਬਾਗੇ। ਇੱਧਰ ਮਾਈਆਂ ਆਪਣੀਆਂ ਪ੍ਰਸਾਦਾ ਪਕਾ ਰਹੀਆਂ ਨੇ, ਚਾਹ ਵੀ ਤਿਆਰ ਆ ਬਈ ਨਾਲ ਦੀ ਨਾਲ। ਦੇਖ ਸਕਦੇ ਹੋ ਤੁਸੀਂ, ਕੋਲੇ ਪਾਣੀ ਜਾਂਦਾ ਠੰਡਾ ਠੰਡਾ, ਤਵੀ ਚੜੀ ਪਈ ਆ ਤੇ ਰੋਟੀਆਂ ਲਈ ਜਾਂਦੀਆਂ ਜੀ। ਜਾਮਣਾ ਜਾਮਣਾ ਵੀ ਲੱਗਣਗੀਆਂ, ਇਹ ਵੀ ਖਾਇਆ ਕਰਾਂਗੇ। ਦੇਖੋ ਜੀ, ਬਿਲਕੁਲ ਪ੍ਰਸਾਦਾ ਤਿਆਰ ਆ, ਦਾਲ, ਪਾਣੀ, ਚਾਹ। ਆਹ ਦੇਖੋ ਜੀ, ਸਬਜ਼ੀ ਦਿਖਾਉਣਾ ਜੀ, ਬਹੁਤ ਵਧੀਆ ਸਬਜ਼ੀ ਬਣੀ ਵੀ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਿਆ ਬਾਤ ਹੈ ਜੀ। ਗੈਸ ਸਿਲੰਡਰ, ਇੱਧਰ ਰੋਟੀ ਪੱਕੀ ਜਾਂਦੀ ਹੈ ਬਾਈ ਜੀ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਜਾਮਣ ਦੇ ਥੱਲੇ ਵੀ ਬੱਦਲ ਵਾਲੀ ਆ, ਦੇਖ ਸਕਦੇ ਹੋ।
ਲਓ ਬਈ, ਆਪਾਂ ਚੱਲਦੇ ਹਾਂ ਗਾਹਾਂ, ਤੁਹਾਨੂੰ ਦਿਖਾਉਣਾ ਮੰਡੀ। ਤੇ ਨਾਲ ਬਾਈ ਇਹਦੇ ਟੂਲ ਪੂਲ ਆ, ਉਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਜਮਾ ਕੋਲੇ ਰੌਣਕਾਂ ਪੂਰੀਆਂ ਨੇ। ਤੇ ਨਾਲ ਦੀ ਲੰਘਦਾ ਗਾ ਬਾਈ ਜੀ ਆਪਣਾ ਰੋਡ ਵੱਡਾ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਜਿਹੜਾ ਵੱਡਾ ਰੋਡ ਲੰਘਦਾ ਮੋਦੀ ਵਾਲਾ, ਉਹ ਮਾਲਾ ਰੋਡ ਉਹ ਜਾਂਦਾ ਬਾਈ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਬਾਈ ਥਰਮਲ ਹੈਗਾ 2 ਕਿਲੋਮੀਟਰ ਤੇ। ਤੇ ਆ ਜਾਓ ਜੀ, ਹੁਣ ਆਪਾਂ ਚੱਲੀਏ ਮੰਡੀ ਦੇ ਵਿੱਚ। ਗੌਰ ਨਾਲ ਦੇਖੋ ਮੰਡੀ, ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬੱਕਰਾ ਮੰਡੀ ਲਹਿਰਾ ਬੇਗਾ ਬਾਈ ਜੀ, ਬਹੁਤ ਵਧੀਆ ਮੰਡੀ ਹੈ। ਤੇ ਗੱਡੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਮੰਡੀ ਦੇ ਵਿੱਚ। ਚਲੋ ਬਾਈ ਜੀ ਮੰਡੀ ਦੇ ਵਿੱਚ ਦੇਖੋ ਜੀ। ਲਓ ਜੀ, ਪਹਿਲਾਂ ਤੁਹਾਨੂੰ ਇੱਥੋਂ ਦਿਖਾਉਣਾ ਬਈ, ਉੱਚੇ ਟਿੱਬੇ ਤੋਂ, ਡੈਡ ਤੋਂ ਦੇਖੋ ਮੰਡੀ। ਦੇਖੋ ਜੀ ਤੁਸੀਂ ਮੰਡੀ ਦੇਖੋ ਲਹਿਰਾ ਬੇਗਾ। ਲਓ ਜੀ, ਸਿਰਾ ਲੱਗਿਆ ਪਿਆ ਜਮਾ ਕਰਦੇ ਥੱਲੇ। ਲਓ ਜੀ ਮਿੱਤਰੋ, ਧੂੰਆਂ ਉੱਡਦਾ ਥਰਮਲ ਦਾ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਉਹ ਉਥੇ ਥਰਮਲ ਬਈ ਲਹਿਰੇ ਮੁਹੱਬਤ ਵਾਲਾ। ਲਓ ਜੀ, ਪਸ਼ੂ ਮੰਡੀ, ਬੱਕਰਾ ਮੰਡੀ ਲਹਿਰਾ ਬੇਗਾ ਜੀ। ਇੱਧਰ ਉੱਧਰ ਕੱਟੀ ਜਾਂਦੇ ਬਈ ਪਰਚੀਆਂ।
ਭਾਵੇਂ ਆਪਣੇ ਪੈਸੇ ਬਚਣ ਨਾ ਬਚਣ, ਕੋਈ ਚੱਕਰ ਨਹੀਂ।
ਦੇਖ ਸਕਦੇ ਹੋ ਬਈ। ਜਿਹੜਾ ਬਾਈ ਮੰਡੀ ਲਾਉਂਦਾ ਹੈਗਾ, ਤੁਹਾਡੀ ਉਹਦੇ ਨਾਲ ਗੱਲ ਕਰਾਉਣੇ ਆਗੇ। ਹੋਰ ਬਾਈ ਕੀ ਹਾਲ ਆ?
ਵਧੀਆ ਜੀ ਵਧੀਆ।
ਆਪਣਾ ਨਾਂ ਕੀ ਹੈ ਵੀਰੇ?
ਲੱਖੀ ਜੀ।
ਲੱਖੀ। ਲੱਖੀ, ਆਪਣਾ ਮੰਡੀ ਬਾਰੇ ਦੱਸ ਬਾਈ, ਚਾਨਣਾ ਪਾ ਮਾੜਾ ਮੋਟਾ ਬਾਈਆਂ ਨੂੰ, ਵੀਡੀਓ ਆਪਣੀ ਦੇਖਣਗੇ ਜਿਹੜੇ।
ਧੰਨ ਬਾਬਾ ਮਾਲੋ ਰਾਮ ਜੀ, ਧੰਨ ਬਾਬਾ ਕਰਮਦਾਸ ਜੀ। ਸਾਡੀ ਜਗ੍ਹਾ ਬਹੁਤ ਵੱਡੀ ਆ, ਪਹਿਲਾਂ ਤਾਂ ਉਹਨਾਂ ਦਾ ਨਾਮ ਲਿਆ ਕਰੋ ਤੁਸੀਂ।
ਠੀਕ ਹੈ ਜੀ।
ਕੋਈ ਵੀ ਕਿਤੋਂ ਤੜਕੇ ਵੀਡੀਓ ਬਣਾਉਣੀ ਆ, ਪਹਿਲਾਂ ਨਾਂ ਉਹਨਾਂ ਦਾ ਲੈਣਾ ਤੇ ਬਾਬੇ ਨਾਨਕ ਦਾ ਲੈਣਾ।
ਠੀਕ ਹੈ ਜੀ।
ਫੇਰ ਵੀਡੀਓ ਸਟਾਰਟ ਕਰਨੀ।
ਠੀਕ ਹੈ ਬਾਈ।
ਪਹਿਲਾਂ ਦੂਜੇ ਬਾਈ ਨੂੰ ਵੀ ਮੈਂ ਕਹਿ ਕੇ ਹਟਿਆ।
ਆਹੋ।
ਇਹ ਗੱਲ ਤਾਂ ਮੇਨ ਤੁਸੀਂ ਸਮਝ ਲਓ।
ਠੀਕ ਹੈ।
ਕੈਮਰੇ ਵਾਲਾ।
ਠੀਕ ਹੈ।
ਵੀ ਮੈਨੂੰ ਕਹਿਣ ਦੀ ਲੋੜ ਨਾ ਪਵੇ, ਹੱਥ ਬੰਨ੍ਹ ਕੇ ਬੇਨਤੀ।
ਕੋਈ ਨਾ, ਕੋਈ ਨਾ ਬਾਈ।
ਜੋ ਵੀ ਇੱਥੇ ਵੀਡੀਓ ਬਣਾਉਂਦਾ, ਇੱਕ ਤਾਂ ਸਾਡੇ ਬਾਬਾ ਮਾਲੋ ਰਾਮ ਜੀ, ਕਰਮਦਾਸ ਜੀ ਤੇ ਬਾਬਾ ਨਾਨਕ।
ਠੀਕ ਹੈ। ਠੀਕ ਹੈ ਜੀ।
ਸਾਰਾ ਕੁਝ ਵਿੱਚੇ ਦਸੇ ਗੁਰੂ ਆ ਜਾਂਦੇ ਆ।
ਠੀਕ ਹੈ।
ਤੇ ਲੰਗਰ ਦਾ ਪ੍ਰਬੰਧ 13 13 ਹੀ ਤੋਲਣੀਆਂ ਆਪਾਂ।
ਹਾਂ।
ਸੱਚ ਦਾ ਕੰਮ ਖੇਡਣਾ।
ਬਹੁਤ ਵਧੀਆ।
ਦੋ ਨੰਬਰ ਦਾ ਨਹੀਂ ਖੇਡਣਾ।
ਠੀਕ ਹੈ ਜੀ।
ਜਿਹਦਾ ਬੰਦਿਆਂ ਦਾ ਮੇਰੇ ਨਾਲ ਵਾਹ, ਉਹਨਾਂ ਨੂੰ ਪਤਾ ਵੀ ਇਹ ਬੰਦਾ ਕਹੇ ਜਿਹਾ।
ਠੀਕ ਹੈ ਜੀ।
ਕਿਹੜਾ ਹੁਣ ਭਰਾਵਾਂ ਨਾਲ ਵਾਹ ਪਊਗਾ, ਲੋਕਾਂ ਨੂੰ ਆਪ ਹੀ ਪਤਾ ਲੱਗੂਗਾ ਵੀ ਬੰਦਾ ਕਹੇ ਜਿਹਾ।
ਠੀਕ ਹੈ।
ਆਪਾਂ ਨਾ ਆਪਦਾ ਖਾਣ ਦੇਣਾ।
ਠੀਕ ਹੈ।
ਤੇ ਨਾ ਕਿਸੇ ਦਾ ਖਾਣਾ।
ਠੀਕ ਹੈ।
ਮੇਨ ਗੱਲ ਆਪਣੀ ਇਹ ਹੈ।
ਠੀਕ ਹੈ।
ਨਾ ਗੱਪ, ਨਾ ਸੜੱਪ।
ਠੀਕ ਹੈ।
ਨਾ ਝੂਠ, ਨਾ ਝੂਠ।
ਠੀਕ ਹੈ।
ਆਪਾਂ ਨਹੀਂ ਮਾਰਨੀ।
ਠੀਕ ਹੈ ਬਾਈ।
ਭਾਵੇਂ ਗਲ ਵੱਢਿਆ ਜਾਵੇ ਯਾਰ।
ਠੀਕ ਹੈ ਜੀ।
ਪਿਓ ਆ।
ਠੀਕ ਹੈ ਜੀ।
ਗਲਤ ਆ।
ਠੀਕ ਹੈ।
ਪਿਓ ਨੂੰ ਕਹੂੰਗਾ ਵੀ ਤੂੰ ਗਲਤ ਆ।
ਹਾਂ।
ਗਲਤ ਨੂੰ ਗਲਤ ਕਹੂੰਗਾ ਮੈਂ। ਮੇਨ ਗੱਲ ਇਹ ਹੈ।
ਇਹ ਚੌਥੀ ਮੰਡੀ ਹੈ ਬਾਈ?
ਚੌਥੀ ਮੰਡੀ ਹੈ।
ਠੀਕ ਹੈ। ਫੋਨ ਨੰਬਰ ਬੋਲੋ ਆਪਣਾ।
73408 ਜੀ, 93510।
ਠੀਕ ਹੈ। ਲਓ ਬਾਈ, ਕਨੈਕਟ ਕਰੋ ਬਾਈ ਨਾਲ, ਜੇ ਕਿਸੇ ਭਰਾ ਨੇ ਮੰਡੀ ਤੇ ਆਉਣਾ, ਬਾਈ ਆਪ ਹੀ ਦੱਸੂਗਾ ਸਾਰਾ ਵੀ ਇੱਧਰ ਦੀ ਆਓ ਭਾਈ, ਠੀਕ ਹੈ, ਦੂਰ ਵਾਲੇ।
ਮੇਲੇ ਦਾ ਵੀ ਮੇਲਾ ਆਪਣੇ 14 ਤਰੀਕ ਨੂੰ ਕਰਵਾ ਰਹੇ ਆ ਮੇਲਾ।
ਕਿੱਦੇ ਬਾਈ? ਕਿੱਥੇ ਬਾਈ?
ਇੱਥੇ ਹੀ।
ਠੀਕ ਹੈ, 14
ਸੋਮਵਾਰ ਨੂੰ, ਅਗਲੇ ਮਹੀਨੇ ਛੇਵੇਂ ਚ, ਛੇਵਾਂ ਚੱਲੀ ਜਾਂਦਾ, ਪੰਜਵਾਂ,
ਹੁਣ ਤਾਂ ਛੇਵਾਂ ਚ, ਹਾਂ, ਛੇਵਾਂ, ਹੁਣ ਤਾਂ ਸੱਤਵੇਂ ਚ ਹੋਊ।
ਸੱਤਵੇਂ ਚ।
ਲਓ ਵੀ, ਸੱਤਵੇਂ ਦੀ ਕਿੰਨੀ ਤਰੀਕ ਨੂੰ ਬਾਈ?
14 ਤਰੀਕ ਨੂੰ।
ਸੱਤਵੇਂ ਦੀ 14 ਤਰੀਕ ਨੂੰ ਬਾਈ ਕਹਿੰਦਾ ਮੇਲਾ ਕਰਾਉਣਾ। ਕਾਹਦਾ ਮੇਲਾ ਕਰਾਉਣਾ ਬਾਈ ਇਹ?
ਬੇਨਤੀ ਆ, ਇਹ ਆਪਾਂ ਸਨੱਖ ਪਣੇ ਦਾ ਜੀ।
ਅੱਛਾ।
ਬੱਚੇ ਚੰਗੇ ਤੋਂ ਚੰਗਾ ਪਿਆ ਨਾਂ ਬਣਦਾ ਅਗਲੇ ਦਾ, ਮੇਲੇ 'ਚ ਲੈ ਕੇ ਆਉਣ।
ਠੀਕ ਹੈ। ਠੀਕ ਹੈ ਬਾਈ।
ਪਹਿਲਾ ਨਾਮ ਕੂਲਰ ਹੈ, ਦੂਜਾ ਪੱਖਾ ਹੈ, ਤੀਜਾ ਪ੍ਰੈਸ ਹੈ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ।
ਹਾਂ, ਬਾਈਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪਹੁੰਚੋ, ਸਾਥ ਦਿਓ, ਭਰਾਵਾਂ ਦੀ ਲੋੜ ਹੈ।
ਓਕੇ ਬਾਈ, ਪਹੁੰਚੋ ਬਾਈ ਮੇਲੇ ਦੇ ਵਿੱਚ ਵੀ। ਠੀਕ ਹੈ ਜੀ। ਠੀਕ ਹੈ ਬਾਈ।
ਤੇ ਦੂਸਰੀ ਗੱਲ, ਮੈਂ ਨੇੜਲੇ ਨੇੜਲੇ ਕਿਹੜੇ ਮੇਰੇ ਆਸੇ-ਪਾਸੇ ਪਿੰਡਾਂ ਦੇ ਭਰਾ ਆ ਗਏ, ਕੋਈ ਨਹੀਂ ਗੱਲ ਨਹੀਂ ਬਾਈ, ਸਾਥ ਦਿਓ, ਚੰਗੀ ਗੱਲ ਹੈ, ਹਰੇਕ ਦਾ ਦੇਣਾ ਚਾਹੀਦਾ ਸਾਥ।
ਹੂੰ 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 ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੈ, ਕਿਸੇ ਦੇ ਗਿੱਟੇ ਨਾ ਖਿੱਚੋ।
ਹਾਂ ਹਾਂ। ਲਓ ਬਾਈ,
ਵੀ ਆਪਾਂ ਤਾਂ ਉਹ ਸੱਚ ਖੇਡਣਾ ਯਾਰ, ਮੈਂ ਝੂਠ ਨਹੀਂ ਖੇਡਣਾ, ਭਾਵੇਂ ਮੇਰਾ ਪਿਓ ਖੜਾ ਮੂਹਰੇ ਯਾਰ, ਗਲਤ ਨੂੰ ਮੈਂ ਗਲਤ ਕਹੂੰਗਾ ਭਾਵੇਂ ਕੋਈ ਹੈ।
ਠੀਕ ਹੈ ਬਾਈ। ਠੀਕ ਹੈ। ਠੀਕ ਠੀਕ ਹੈ ਬਾਈ।
ਮੈਨੂੰ ਤਾਂ ਰਾਜਾ ਵੀ ਇੱਕੋ ਹੈ ਤੇ ਭਕਿਆਰੀ ਵੀ ਇੱਕੋ ਹੈ।
ਹਾਂ ਹਾਂ।
ਪਹਿਲਾਂ ਮੈਨੂੰ ਭਕਿਆਰੀ ਹੈ, ਮੈਂ ਵੱਡੇ ਤੋਂ ਕੁਛ ਲੈ ਕੇ ਨਹੀਂ ਖਾਣਾ, ਨਾ ਆਪਾਂ ਕਿਸੇ ਮੂਹਰੇ ਹੱਥ ਕੱਢਿਆ ਤੇ ਨਾ ਪ੍ਰਮਾਤਮਾ ਕਢਵਾਵੇ।
ਠੀਕ ਹੈ। ਹਾਂ। ਹੂੰ। ਠੀਕ ਹੈ।
ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਇਹ ਗੱਲ ਦੀ ਵੀ ਮਾੜਾ ਸੋਚੋ ਵੀ ਨਾ ਕਿਸੇ ਦਾ, ਕਰਨਾ ਤਾਂ ਦੂਰ ਦੀ ਗੱਲ ਹੈ, ਇਹ ਦਿਮਾਗ 'ਚ ਪਾ ਲਓ ਗੱਲ।
ਹੂੰ। ਠੀਕ ਹੈ। ਤੂੰ ਬੱਕਰੀ ਵਾਲਿਆਂ ਨੂੰ।
ਰੱਬ ਵੀ ਜੇ ਆਪਾਂ ਕਿਸੇ ਦਾ ਮਾੜਾ ਕਰਦੇ ਨਾ, ਪਹਿਲਾਂ ਆਪਦਾ ਮਾੜਾ ਹੋਊਗਾ, ਉਹਦਾ ਸਮਰੂ, ਉਹਦਾ ਸਮਰੂ, ਕਿਉਂ ਉਹਦੇ ਨਾਲ ਉਹ ਖੜਾ ਤਾਂ ਵਾਲਾ, ਉਹਨੇ ਤਾਂ ਉਹ ਤੇ ਸਿੱਟਤੀ ਵੀ ਲੈ ਬਾਬਾ ਤੂੰ ਸਾਂਭ, ਕੋਈ ਚੱਕਰ ਨਹੀਂ, ਆਪ ਫੇਰ ਆਪ ਨਾ ਸੋਚੋ ਮਾੜਾ ਬਸ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਹੂੰ ਹੂੰ। ਬੱਕਰੀ ਵਾਲਿਆਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ? ਪਹੁੰਚੋ ਸਾਰੇ।
ਨਹੀਂ ਆਉਂਦੇ ਨਹੀਂ ਬਾਈ, ਗਿੱਟੇ ਖਿੱਚਦੇ ਆ ਮੇਰੇ ਨੇੜਲੇ ਪਿੰਡਾਂ ਦੇ।
ਠੀਕ ਹੈ। ਅੱਛਾ, ਪਿੰਡਾਂ ਦੇ।
ਸਭ ਨੂੰ ਮੈਂ ਕਾਰਡ ਸਭ ਨੂੰ ਦੇ ਕੇ ਆਇਆ, ਕੋਈ ਚੱਕਰ ਨਹੀਂ, ਮੈਂ ਮਿਲਿਆ ਨਹੀਂ, ਸਭ ਨੂੰ ਬੇਨਤੀ ਕਰੀ ਹੈ ਵੀ ਸਾਥ ਦਿਓ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਤੇ ਦੂਰ ਤੋਂ ਇੰਨੇ ਬੰਦੇ ਆਈ ਜਾਂਦੇ ਆ, ਤੁਸੀਂ ਆਪ ਹੀ ਕੈਮਰੇ ਨਾਲ ਦੇਖੋ ਵੀ ਦੂਰ ਵਾਲੇ ਕੋਈ 400 ਕਿਲੋਮੀਟਰ, 500 ਕਿਲੋਮੀਟਰ ਤੋਂ ਆਏ ਆਈ ਜਾਂਦੇ ਆ।
ਹੂੰ। ਹਾਂ ਹਾਂ।
ਤੇ ਕਿਹੜੇ ਮੇਰੇ ਗਿੱਠ ਤੇ ਬੈਠੇ ਆ, ਤੁਰ ਕੇ ਪਸ਼ੂ ਲਿਆ ਸਕਦੇ ਤੁਰ ਕੇ।
ਲਓ ਜੀ, ਪ੍ਰਬੰਧ ਪੂਰਾ ਵਧੀਆ। ਹਾਂ ਹਾਂ, ਆ ਸਕਦੇ ਆ।
ਮੰਨ ਲਾ 20 ਕਿਲੋਮੀਟਰ ਚ ਆਪਾਂ ਮਾਲ ਵਾਲੇ ਤੁਰੇ ਹੀ ਫਿਰਦੇ ਆ, ਨਾਲੇ ਰਜਾ
ਹੋਰ ਹੁਣ ਇੱਧਰ ਮਾਲ ਹੁਣ ਪੂਰਾ ਗਿਆ ਹੈਗਾ।
ਕੇ ਲਿਆਉਣਾ, ਨਾਲੇ ਮੰਡੀ ਚ ਆਉਣਾ, 2 ਘੰਟੇ ਚ ਆ ਜਾਣਗੇ 20 ਕਿਲੋਮੀਟਰ ਤੋਂ, ਤੁਰੀ ਫਿਰਦੇ ਸਾਰਾ ਦਿਨ ਅਸੀਂ।
ਹੂੰ। ਹਾਂ ਹਾਂ। ਆਹ ਤੇ ਮੈਂ ਹੁਣ ਇੱਧਰ ਮੁੰਡੇ ਗਏ ਆ ਬੱਕਰੇ ਵਾਲੇ, ਉਹਨਾਂ ਨੂੰ ਪੁੱਛ ਕੇ ਆਇਆ ਹੁਣ ਰੋਡ ਤੇ ਜਾਂਦੇ, ਮੈਂ ਕਿਹਾ ਬਾਈ ਮੰਡੀ ਦੱਸੋ।
ਹਾਂ, ਨਹੀਂ ਆਇਆ ਬਾਈ, ਕੋਈ ਨਹੀਂ ਪਹੁੰਚਿਆ ਨੇੜਲੇ ਪਿੰਡਾਂ ਦਾ।
ਠੀਕ ਹੈ।
ਮੇਰੇ ਖੁਦ ਦੇ ਪਿੰਡ ਦੇ ਬੰਦੇ ਵਿੱਚ ਨਹੀਂ ਪਹੁੰਚੇ, ਕਹਿੰਦੇ ਮਾਲ ਵੇਚਣਾ ਨਹੀਂ।
ਠੀਕ ਹੈ।
ਮਾਲ ਨਹੀਂ ਵੇਚਣਾ ਚੰਗੀ ਗੱਲ ਹੈ, ਵਧੀਆ ਤਰੱਕੀ ਤਰੱਕੀ ਕਰੋ, ਮਾਲ ਬਿਨਾਂ ਮਾਲ ਤੋਂ ਆ ਜਾਓ, ਬਿਨਾਂ ਮਾਲ ਤੋਂ ਰੌਣਕ ਵਧੇ, ਰੌਣਕ ਵਧੇ।
ਠੀਕ ਹੈ। ਠੀਕ ਹੈ, ਪਰ ਪਹੁੰਚੋ ਤਾਂ ਸਹੀ ਯਾਰ ਮਾੜਾ ਮੋਟਾ। ਹਾਂ, ਆਏ ਹੋ ਜਾਂਦਾ ਵੀ ਚੱਲ ਯਾਰ ਪਹੁੰਚੇ ਆ। ਹਾਂ, ਰੌਣਕ ਵੱਧ ਜਾਂਦੀ ਹੈਗੀ।
ਅੱਗੇ ਮੈਂ ਪਿੰਡ ਨੂੰ ਪਰਚੀ ਬੰਦ ਸੀ ਆ ਵੀ ਦੇਣੀ ਨਹੀਂ, ਚਾਲੂ ਕਰਤੀ ਬਈ ਆਪਾਂ ਸੱਚ ਤੇ ਖੜੇ ਆ, ਜੋ ਮੇਰਾ ਨਹੀਂ ਸਾਥ ਕੋਈ ਦਿੰਦਾ, ਮੈਂ ਕਿਸੇ ਤੋਂ ਲੈ ਕੇ ਨਹੀਂ ਖਾਣਾ ਬਸ।
ਹਾਂ ਹਾਂ। ਵਧੀਆ ਫਿਰ। ਠੀਕ ਹੈ ਫਿਰ ਗੱਲ। ਹਾਂ ਹਾਂ ਜੇ ਠੀਕ ਹੈ ਬਾਈ। ਲਓ ਵੀ ਵੀਡੀਓ ਸ਼ੇਅਰ ਕਰ ਦਿਓ।
ਭਰਾ ਨਾਲ ਤੁਹਾਡੀ ਕਰਾਈ ਆ ਗੱਲ ਜਿਹੜਾ ਬਾਈ ਮੰਡੀ ਲਾਉਂਦਾ ਹੈਗਾ। ਠੀਕ ਹੈ ਜੀ, ਅੱਗੇ ਚੱਲਦੇ ਆ ਬਾਈ ਮੰਡੀ 'ਚ। ਇੱਧਰ ਆ ਗਈ ਮੰਡੀ ਬਾਈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਕਰ ਦਿਓ ਸ਼ੇਅਰ। ਇੱਕ ਸੌਦਾ ਹੋ ਗਿਆ ਜੀ, ਬੱਕਰਾ ਵਿਕ ਗਿਆ, ਚਿੱਟਾ ਖੀਰਾ ਬੱਕਰਾ 11 ਮਹੀਨਿਆਂ ਦਾ, 23,500 ਦਾ ਬੱਕਰਾ ਖੜਾ ਆ ਜੀ। ਤੁਹਾਨੂੰ ਦਿਖਾਉਣੇ ਆ, ਬੱਕਰਾ ਖੜਾ ਜੀ। ਲਓ ਜੀ, ਆਹ ਬੱਕਰਾ ਖੜਾ, ਇਹ ਬੱਕਰਾ ਵਿਕਿਆ ਜੀ ਤੁਹਾਡੇ ਸਾਹਮਣੇ 23,500 ਰੁਪਏ ਦਾ ਬੇਗੇ ਲਹਿਰੇ ਦੀ ਮੰਡੀ ਦੇ ਵਿੱਚ। ਵਧੀਆ ਮਾਲ ਆਇਆ, ਤੁਸੀਂ ਦੇਖ ਸਕਦੇ ਹੋ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ, ਚੈਨਲ ਨੂੰ ਕਰ ਦਿਓ ਬਾਈ ਸਬਸਕ੍ਰਾਈਬ, JATT LIFE 76 ਆਪਣਾ ਚੈਨਲ ਤੁਸੀਂ ਦੇਖ ਸਕਦੇ ਹੋ।
ਕੱਢ ਉਹ ਕੋਲ ਨੋਟ ਦਾ ਕੱਢ ਰਹੇ ਮੈਂ ਫੜਾਵਾਂ 20 ਰੁਪਏ ਕੱਢ ਕੇ।
ਲਓ ਵੀ ਮਿੱਤਰੋ, ਸੌਦਾ ਦੇਖੋ ਪਹਿਲਾਂ ਕੀ ਕਹਿੰਦੇ ਆ।
ਕੰਨ ਨੂੰ ਭੈਣ ਦੀ ਬੁੱਧੀ ਹੁਣ ਤੂੰ ਹਾਲ ਜੋੜਨਾ ਇਹ।
ਕੰਨ ਨੂੰ ਇਹ ਭਾਵੇਂ ਤੂੰ ਉਹ ਕਰਨਾ
ਉਹ ਵਜਣ ਦਾ ਮੁੱਲ ਆ, ਗੋਸ਼ਤ ਦਾ ਮੁੱਲ ਆ, ਕਿਉਂ ਚੱਕਰਾਂ 'ਚ ਪਿਆ ਫਿਰਦਾ ਯਾਰ?
ਲਓ ਬਾਈ ਜੀ,
ਹੁਣ ਜਮਾ ਤੂੰ ਉਹ ਕਰਤਾ ਯਾਰ, ਜਮਾ ਐਂਡ ਤੇ ਆ ਖੜਾ ਕੰਮ ਯਾਰ।
ਲਓ ਜੀ ਵੀਡੀਓ ਬਾਈ ਸ਼ੇਅਰ ਕਰ ਦਿਓ।
ਜੇ ਤੂੰ ਛੱਡ ਕੇ ਕੋਈ ਹੋਰ ਲੈ ਜੂ, ਕਾਹਨੂੰ ਛੱਡ ਲੈ ਫੜ ਓਏ।
ਹਾਂ ਲਓ
ਹਾਂ ਬੋਲ ਬੋਲ
ਬੇਇੱਜ਼ਤੀ ਹੁੰਦਾ ਵਾ, ਫੜ ਲੈ ਯਾਰ।
ਵੀ ਸੌਦਾ ਦੇਖੋ।
ਬੋਲ।
ਬੇਇੱਜ਼ਤੀ ਹੁਣ ਨਾ ਬਹੁਤ ਧੱਕਾ ਮੈਂ ਕੋਲ ਤੈਨੂੰ ਅੱਗੇ
ਹਾਂ
ਯਾਰ ਤੂੰ ਇਹ ਪਹਿਲੀ ਗੱਲ ਤਾਂ ਤੂੰ ਗਾਲਾਂ ਦੇਣਾ, 5000 ਦੀਆਂ ਗਾਲਾਂ ਦੇ ਜਾਂਦਾ ਹਰੇਕ ਮੰਡੀ ਮੈਨੂੰ ਯਾਰ।
ਗੁੱਸਾ ਬੱਕਰਿਆਂ ਦੇ
ਇਹ ਇਕੱਠੀਆਂ ਕਰ ਲਓ ਭੈਣ ਚੋ।
ਗਾਲਾਂ ਤੈਨੂੰ ਫੜ ਜਾ। ਤੇਰੇ 12.5 ਦੇ ਯਾਰ, 12.5
ਆ ਬਾਈ ਹੈ ਜਾ ਯਾਰ ਲੈ ਯਾਰ,
ਕਿੰਨੇ ਚ ਕਹਤਾ?
12.5।
12.5 ਦੇ ਦੇ ਯਾਰ।
12,500, 12,500 ਕਾ ਦੋ ਜੋੜਾ ਬਾਈ, ਜੋੜਾ 12,500 ਦਾ ਜੀ। ਲਓ ਵੀ ਮਿੱਤਰੋ, ਸਦੀਕ ਨੇ ਸੌਦਾ ਕਰਾਤਾ 12,500 ਦਾ ਦੋ ਮੇਮਣਿਆਂ ਦਾ।
ਉਹ ਯਾਰ ਕੀ ਦਿਆ ਓਏ?
ਕਿਹੜੀ ਫਿਰ ਮੈਂ ਆ ਜਾ ਉਹਦੀ ਆ ਬਾਈ ਆ ਮੇਰਾ ਇੱਧਰ ਇਹਨਾਂ ਹੋ ਗਿਆ ਸੌਦਾ ਦਾ।
ਆਹਾ
ਬੱਕਰੀਆਂ ਨਾਲ ਗੱਲਾਂ ਕਰਦੇ ਆ, ਬੱਕਰੀਆਂ ਵਾਲਿਆਂ ਨਾਲ ਤੁਹਾਡੀਆਂ ਹੋਰ ਗੱਲਾਂ ਕਰਾਉਣੇ ਆਗੇ। ਦੇਖੋ ਬਾਈ ਵੀਡੀਓ ਆ, ਬਾਈਆਂ ਨਾਲ ਗੱਲਾਂ ਕਰਦੇ ਆ ਜੀ ਬੱਕਰੀਆਂ ਵਾਲਿਆਂ। ਹੋਰ ਬਾਈ ਕੀ ਹਾਲ ਆ? ਬੱਕਰੇ ਰੱਖਦੇ ਹੋ ਬਾਈ ਤੁਸੀਂ ਵੀ?
ਹਾਂਜੀ ਹਾਂਜੀ, ਮਾਲ ਚਰਦਾ ਸਾਰਾ।
ਠੀਕ ਹੈ। ਕਿਹੜਾ ਪਿੰਡ ਆ ਬਾਈਆਂ ਦਾ? ਕਿਹੜਾ ਪਿੰਡ ਆ ਬਾਈ?
ਕੋਠਾ ਗੁਰੂ ਕਾ।
ਕੋਠਾ ਗੁਰੂ ਕਾ। ਠੀਕ ਹੈ। ਕਿੰਨੀਆਂ ਬੱਕਰੀਆਂ ਬਾਈ?
ਹੈਗੇ 10-12 ਨਗ।
10-12 ਨਾਗਾ। ਠੀਕ ਹੈ। ਉਹ ਬਾਈਆਂ ਦਾ ਵੀ ਕੋਠਾ ਗੁਰੂ ਆ?
ਹਾਂ ਹਾਂ ਹਾਂ, ਸਾਰੇ ਕੋਠੇ ਦੀ।
ਠੀਕ ਹੈ ਜੀ। ਕੋਠਾ ਗੁਰੂ ਜਲਾਲ ਕੋਲੇ ਜਿਹੜਾ?
ਹਾਂ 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 ਹਾਂ, ਭਗਤੇ ਕੋਲੇ ਵੀ ਲੱਗਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਬਾਈ ਸ਼ੇਅਰ ਦੱਬ ਕੇ। ਵਧੀਆ ਬੱਕਰੀਆਂ ਬਾਈਆਂ ਕੋਲੇ। ਤੇ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਹੋ ਗਏ 5 ਸਾਲ ਭਾਈ।
5 ਸਾਲ। ਵਧੀਆ ਮੁਨਾਫਾ ਬਾਈ?
ਵਧੀਆ ਵਧੀਆ, ਟੌਪ ਦਾ।
ਚਲੋ ਵਧੀਆ ਹੀ ਚਾਹੀਦਾ। ਨਾਮ ਕੀ ਹੈ ਬਾਈ ਆਪਣਾ?
ਬਬਲੂ।
ਬਬਲੂ। ਲੈ ਵੀ ਬਬਲੂ। ਹਾਂ ਬਾਈ, ਆਪਣਾ ਨਾਮ ਕੀ ਹੈ ਵੀਰੇ?
ਵਿੱਕੀ ਆ ਜੀ।
ਵਿੱਕੀ।
ਜਗਰਾਜ।
ਵਿੱਕੀ, ਤੇਰਾ ਨਾਮ ਕੀ ਬਾਈ?
ਗੱਗੀ ਆ ਜੀ।
ਗੱਗੀ। ਗੱਗੀ, ਵਧੀਆ ਚੱਲਦਾ ਕੰਮ ਬਾਈ?
ਹਾਂ ਵਧੀਆ ਚੱਲਦਾ ਜੀ, ਬਹੁਤ ਵਧੀਆ।
ਵਧੀਆ ਚੱਲਦਾ ਬਾਈ। ਵਧੀਆ ਬੱਕਰੀਆਂ ਨੇ ਬਾਈ। ਕੱਦਾ ਵਾ ਦੇਖੋ ਬਾਈਆਂ ਕੋਲੇ। ਇੱਕ ਉਹ ਖੜਾ ਬਾਈ, ਉਹਨੂੰ ਵੀ ਪੁੱਛਦੇ ਆਪਾਂ। ਪਹਿਲੀ ਵਾਰ ਆਇਆ ਆਪਾਂ ਮੰਡੀ 'ਚ ਬਾਈ, ਬੈਗੇ ਲਹਿਰੇ ਦੀ 'ਚ। ਦੇਖੋ ਜੀ ਮੰਡੀ, ਦੇਖੋ ਜੀ ਤੁਸੀਂ, ਚੂਹਾ ਬਹੁਤ ਆ ਜੀ ਬਾਣ ਦੇ ਵਿੱਚ, ਖੱਡਾਂ ਹੀ ਖੱਡਾਂ ਕਰੀਆਂ ਪਈਆਂ। ਦੇਖੋ ਜੀ ਬੱਕਰੇ ਬੱਕਰੀਆਂ। ਕਿਉਂ ਮੁੰਡਿਆ, ਕਿਵੇਂ ਆ? ਓਕੇ ਆ? ਠੀਕ ਹੈ। ਕਰ ਦੋ ਬਾਈ ਵੀਡੀਓ ਸ਼ੇਅਰ ਦੱਬ ਕੇ ਬਾਈ, ਸਬਸਕ੍ਰਾਈਬ ਕਰ ਦੋ JATT LIFE 76। ਲਓ ਵੀ ਮੰਡੀ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬੱਕਰੀ ਮੰਡੀ ਲਹਿਰਾ ਬੇਗਾ ਜੀ, ਤੁਸੀਂ ਦੇਖ ਸਕਦੇ ਹੋ।
ਲਓ ਬਈ, ਇੱਥੇ ਤੱਕ ਨਿਗਾਹ ਜਾਂਦੀ ਹੈਗੀ। ਟੈਂਟ ਬਹੁਤ ਲਾਏ ਪਏ ਆ ਭਰਾਵਾਂ ਦੇ, ਉਹ ਵੀ ਟੈਂਟ ਲਾਏ ਪਏ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਮਾਲ ਵੀ ਵਧੀਆ ਪਹੁੰਚ ਗਿਆ ਤੇ ਮਾਲ ਹੋਰ ਵੀ ਪਹੁੰਚੂਗਾ। ਠੀਕ ਹੈ ਜੀ, ਪਹੁੰਚਿਆ ਕਰੋ ਬਾਈਆਂ ਦੀ ਮੰਡੀ ਦੇ ਵਿੱਚ ਲਹਿਰੇ ਬੇਗੇ।
ਹੈਲੋ।
ਦੇਖੋ ਜੀ ਮੰਡੀ।
ਬਾਈ ਜੀ, ਇੱਕ ਬੇਨਤੀ ਕਰ ਦਿਆਂਗੇ।
ਵੀਰ ਜੀ, ਵਧੀਆ ਮਾਲ ਪਹੁੰਚਿਆ ਜੀ। ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਬਾਈ ਸਬਸਕ੍ਰਾਈਬ। ਠੀਕ ਹੈ ਜੀ। ਬੱਕਰਾ ਮੰਡੀ ਲਹਿਰਾ ਬੇਗਾ ਜੀ। ਭਾਈ ਜੀ, ਤੁਹਾਨੂੰ ਮੰਡੀ ਕਿਵੇਂ ਲੱਗੀ ਲਹਿਰੇ ਬੇਗੇ ਦੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਗੇ ਤੋਂ ਤੁਹਾਨੂੰ ਹੋਰ ਮੰਡੀ ਦਿਖਾਵਾਂਗੇ ਤੋਂ ਵਧੀਆ। ਤੇ ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।